ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਨੂੰ ਸੜਕ ਤੇ ਰੋਲਣ ਵਾਲੀ ਪੰਜਾਬ ਪੁਲਿਸ ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਨੂੰ ਇਨਸਾਫ ਨਾ ਦੇਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਥਾਣਾ ਘੁਮਾਣੇ ਦਾ ਐਸਐਚਓ ਸਾਹਿਬ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ!
ਵੀਰ ਜੀ, ਸਾਨੂੰ ਇਨਸਾਫ ਚਾਹੀਦਾ।
ਅਸੀਂ ਇੱਥੋਂ ਅੱਧੇ ਘੰਟੇ 'ਚ ਜਾਂ 10 ਮਿੰਟਾਂ 'ਚ ਕਾਰਵਾਈ ਪਾ ਕੇ ਚਲੇ ਜਾਂਗੇ।
ਸਾਡਾ ਸਾਡੇ ਦੋਵੇਂ ਵੀਰ ਖਤਮ ਹੋ ਗਏ ਆ। ਸਾਡਾ ਕੋਈ ਸਹਾਰਾ ਨਹੀਂ ਰਹਿ ਗਿਆ।
ਅਸੀਂ ਕਾਰਵਾਈ ਨਹੀਂ ਪਾਉਣ ਆਏ, ਅਸੀਂ ਸਹੀ ਦੇ ਵਿੱਚ ਇਨਸਾਫ ਲੈਣ ਆਏ ਆ ਤੇ ਇਨਸਾਫ ਲੈ
ਬੱਚੇ ਕੌਣ ਪਾਲੂਗਾ? ਮੇਰੇ ਮਾਂ ਪਿਓ ਦਾ ਘਰ ਮੁੱਦਾ ਹੋ ਗਿਆ ਜੀ।
ਅੱਜ ਧਰਨਾ ਲਾਇਆ ਤੁਸੀਂ ਥਾਣਾ ਘੁੰਮਣ ਕਲਾਂ ਦੇ ਪੁਲਿਸ ਸਾਹਮਣੇ, ਕਿ ਪੁਲਿਸ ਵੱਲੋਂ ਤੁਹਾਨੂੰ ਕੋਈ ਇਨਸਾਫ ਮਿਲਿਆ?
ਕੇ ਜਾਵਾਂਗੇ। ਉਹ ਇੱਕ ਪਾਸੇ ਸਾਡਾ ਭਰਾ ਮਰ ਗਿਆ, ਦੂਸਰੇ ਪਾਸੇ ਉਹ ਠੇਕੇਦਾਰ ਦੀਆਂ ਮਸ਼ੀਨਾਂ ਚੱਲਣ ਡਈਆਂ ਨੇ ਤੇ ਸਾਨੂੰ ਮਿਲਿਆ
ਸਾਨੂੰ ਕੋਈ ਇਨਸਾਫ ਨਹੀਂ ਦੇਣ ਦੇ ਅਜੇ ਤੱਕ। ਸਾਨੂੰ ਇਨਸਾਫ ਚਾਹੀਦਾ। ਸਾਡਾ ਵੀਰ ਰੁਲ ਗਿਆ ਸੜਕਾਂ ਤੇ। ਹਾਏ ਵੀਰ ਜੀ, ਸਾਨੂੰ ਇਨਸਾਫ ਦਿਓ, ਸਾਨੂੰ ਕੁਛ ਨਹੀਂ ਚਾਹੀਦਾ।
ਲੋ। ਇਹਨੂੰ ਪਾਸੇ ਕਰੋ, ਨਹੀਂ ਤੇ ਚਮਚਾ ਮਾਰੇਗਾ ਇਹ। ਇਹਦਾ ਪਰਾਂ ਨੂੰ ਮੂੰਹ ਕਰ ਦਿਓ।
ਸਾਡੇ ਨਿੱਕੇ ਨਿੱਕੇ ਨਿਆਣੇ ਹੋਏ ਤੇ ਕਮਾਉਣ ਵਾਲਾ ਹੀ ਕੌਣ ਪਾਲੂ ਇਹਨਾਂ ਨੂੰ?
ਤੇ ਦੂਸਰੇ ਪਾਸੇ ਐਸਐਚਓ ਸਾਹਿਬ ਕਿੱਡੀ ਵਧੀਆ ਡਿਊਟੀ ਕਰਦਾ।
ਆ ਵੇਖੋ, ਨਿੱਕੇ ਨਿੱਕੇ ਨਿਆਣੇ ਆ।
ਉਹ ਕਹਿੰਦਾ ਕਿ ਮੈਂ ਪ੍ਰਧਾਨ ਜੀ 174 ਦੀ ਕਾਰਵਾਈ ਕਰਤੀ ਆ, ਇਹ ਤੋਂ ਤਾਂ ਮੈਂ ਕੁਝ ਨਹੀਂ ਕਰ ਸਕਦਾ।
ਆ ਉਹਨਾਂ ਦੀ ਮੰਮੀ ਆ।
ਤੇ ਮੇਰੇ ਤੋਂ ਐਸਐਚਓ ਦਾ ਜਵਾਬ ਹੈ ਕਿ ਮੈਂ ਆਪਣੇ ਸੀਨੀਅਰ ਨੂੰ ਦੱਸ ਦਿੱਤਾ ਤੇ ਮੈਂ ਅੰਦਰ ਬੋਲ ਕੇ ਆਇਆ ਕਿ ਜੇ ਤੂੰ ਸੀਨੀਅਰ ਨੂੰ ਦੱਸ ਦਿੱਤਾ ਤੇ ਤੂੰ ਘਰ ਨੂੰ ਚਲੇ ਜਾ।
ਆਏ ਥਾਣੇ 'ਚ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਇੱਥੇ ਆਣ ਕੇ। ਤੇ ਪਰਸੋਂ ਮੈਂ ਬੜਾ ਸੋਹਣਾ ਤਿਆਰ ਕਰਕੇ, ਰੋਟੀ ਖਵਾਲ ਕੇ, ਘਰੋਂ ਨਾਲ ਰੋਟੀ ਬੰਨ੍ਹ ਕੇ ਘੱਲਿਆ ਵਾ ਡਿਊਟੀ ਤੇ।
ਆ ਆਪਣੇ ਫਤਿਹਗੜ੍ਹ ਚੂੜੀਆਂ ਤੋਂ ਵੀ ਪ੍ਰਧਾਨ ਹੁਣੀ ਆ ਗਏ ਨੇ, ਦਰਬਾਰ ਹੁਣੀ।
ਗਾੜੀ ਸਾਨੂੰ ਨਹੀਂ ਪਤਾ ਡਿਊਟੀ ਤੇ ਇਹਦੇ ਨਾਲ ਕੀ ਹੋਇਆ, ਕੀ ਨਹੀਂ ਹੋਇਆ।
ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਤੇ।
ਅੱਗੇ ਵੀ ਮੇਰਾ ਘਰ ਵਾਲੇ ਦੀ ਡੈਥ ਹੋ ਗਈ, ਉਹਦੀ ਬੇਟੀ ਆ ਵਾ, ਤੇ ਬਾਅਦ ਚ ਫੇਰ ਮੇਰਾ ਹੋਇਆ ਤੇ ਮੇਰਾ ਬੇਟਾ ਆ ਵਾ।
ਬਾਕੀ ਸੰਗਤ ਵੀ ਸਾਡੀ ਹੌਲੀ ਹੌਲੀ ਆ ਜਾਏਗੀ। ਇਸ ਕਰਕੇ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿੰਨੀ ਛੇਤੀ ਕਾਤਲ ਫੜ ਕੇ ਲਿਆ ਕੇ ਸਾਨੂੰ
ਮੇਰੇ ਬੱਚੇ ਨਿੱਕੇ ਨਿੱਕੇ, ਮੇਰੇ ਬੱਚਿਆਂ ਦੀ ਕਿੰਨੇ ਮੇਰੇ ਬੱਚਿਆਂ ਨੂੰ ਪੜ੍ਹਾਉਣਾ ਵਾ, ਕਿੰਨੇ ਲਿਖਾਉਣਾ? ਸਾਡੇ ਘਰ 'ਚ ਕੋਈ ਕਮਾਈ ਵਾਲਾ ਰਹਿ ਹੀ ਨਹੀਂ ਗਿਆ।
ਤੁਸੀਂ ਅੱਜ ਡੈੱਡ ਬਾਡੀ ਰੱਖ ਕੇ ਧਰਨਾ ਪ੍ਰਦਰਸ਼ਨ ਕਰ ਰਹੇ, ਪੁਲਿਸ ਨੇ ਕੋਈ ਤੁਹਾਨੂੰ ਇਨਸਾਫ ਦਿੱਤਾ?
FIR ਕੱਟ ਕੇ ਨਹੀਂ ਦਿੰਦੇ, ਅਸੀਂ ਇਸ ਵੀਰ ਨੂੰ ਪਿੰਡ ਲੈ ਕੇ ਨਹੀਂ ਜਾਣ ਵਾਲੇ, ਸਹੀ ਚ ਇਨਸਾਫ ਦਵਾ ਕੇ ਭੇਜਾਂਗੇ।
ਨਾ, ਕੋਈ ਇਨਸਾਫ ਨਹੀਂ ਦੇਣ ਦੇ ਸਾਨੂੰ। ਅਸੀਂ ਇੱਥੇ ਹੀ ਰੱਖਣਾ ਜਿੰਨਾ ਤੱਕ ਸਾਨੂੰ ਕੋਈ ਇਨਸਾਫ ਨਾ ਮਿਲੂ, ਸਾਡੇ ਬੱਚਿਆਂ ਨੂੰ ਇਨਸਾਫ ਨਾ ਮਿਲੂਗਾ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਸਾਨੂੰ ਕੋਈ ਇਨਸਾਫ ਨਹੀਂ ਅਜੇ ਤੱਕ ਮਿਲਿਆ ਸਾਨੂੰ।
ਕਿਸਾਨ ਮਜ਼ਦੂਰ ਏਕਤਾ
ਪਰਸੋਂ ਦੀ ਗੱਲ ਵਾ, 3 ਦਿਨ, ਅੱਜ ਤੀਜਾ ਦਿਨ ਹੋ ਗਿਆ ਸਾਨੂੰ ਰੋਂਦਿਆਂ ਨੂੰ, ਕਲਪਦਿਆਂ ਨੂੰ, ਸਾਨੂੰ ਕੋਈ ਹਾਸਲ ਨਹੀਂ। ਜਿਹੜੇ ਬੰਦਿਆਂ ਨੇ ਮਾਰਿਆ, ਉਹਨਾਂ ਹੀ ਲਾਸ਼ ਲੱਭਾਈ ਆ, ਉਹਨਾਂ ਨੇ ਕੀਤਾ ਵਾ, ਉਹਨਾਂ ਨੂੰ ਫੜੋ, ਇੱਥੇ ਲੈ ਕੇ ਆਓ, ਉਹਨਾਂ ਨੇ ਲਾਸ਼ ਲੱਭ ਕੇ ਦਿੱਤੀ ਆ।
ਹਾਂਜੀ, ਸਾਡਾ ਇੱਕ ਨੌਜਵਾਨ ਵੀਰ ਜਿਹੜਾ ਕਿ ਕਰੇਨ ਆਪਰੇਟਰ ਸੀ, ਜਿਹਦੀ ਭੇਤ ਭਰੇ ਹਾਲਾਤਾਂ 'ਚ ਮੌਤ ਹੋਈ, ਕਤਲ ਹੋਇਆ। ਠੇਕੇਦਾਰ ਜਿਹੜਾ, ਉਹ ਠੇਕੇਦਾਰ ਸੀ ਸੰਬੰਧਿਤ, ਉਹਦੀ ਉਹ ਕਰੇਨ ਚਲਾਉਂਦਾ ਸੀ ਤੇ ਉਹਨਾਂ ਨੇ ਕਤਲ ਕੀਤਾ। ਤੇ ਸਾਡਾ ਬੱਚਾ ਸਵੇਰੇ 7 ਵਜੇ ਤੋਂ ਘਰੋਂ ਗਿਆ ਸੀ ਐਤਵਾਰ, ਨਹੀਂ ਲੱਭਾ। ਸ਼ਾਮਾਂ ਨੂੰ ਵੀ ਕੋਸ਼ਿਸ਼ ਕੀਤੀ, ਫਿਰ ਸਵੇਰੇ ਸੋਮਵਾਰ ਵੀ ਕੋਸ਼ਿਸ਼ ਕੀਤੀ, ਕੱਲ੍ਹ ਫਿਰ ਇੱਥੇ ਦਰਖਾਸਤ ਦਿੱਤੀ ਆਣ ਕੇ ਥਾਣੇ। ਉਸ ਤੋਂ ਬਾਅਦ ਸਾਡੇ ਨਾਲ ਜਿਹੜੇ ਸਾਰੇ ਰਿਸ਼ਤੇਦਾਰ ਜਿਹੜੇ ਆ, ਉਹ ਵੀ ਪਹੁੰਚੇ, ਉੱਥੇ ਜਾ ਕੇ ਗਏ ਤੇ ਉਹਨਾਂ ਨੂੰ ਦਬਕਾ ਮਾਰਿਆ, ਝਿੜਕਿਆ ਤੇ ਉਹਨਾਂ ਨੇ ਦੱਸਿਆ ਕਿ ਇੱਧਰ ਨੂੰ ਗਿਆ ਨਹਿਰ ਵੱਲ ਨੂੰ, ਤੇ ਆਹ ਨਹਿਰ ਦੇ ਉੱਤੇ ਉਹਦੀ ਚੱਪਲ ਮਿਲੀ। ਚੱਪਲ ਤੋਂ ਬਾਅਦ ਉਹਦੀ ਅਗਲੇ ਬੰਨੇ ਲਾਸ਼ ਪਈ, ਲਾਗੇ ਮੋਟਰਸਾਈਕਲ ਪਿਆ ਸੀ। ਤੇ ਉਹ ਠੇਕੇਦਾਰ ਬਹੁਤ ਤਕੜਾ ਵਾ, ਜਿਹਨੂੰ ਪੁਲਿਸ ਪ੍ਰਸ਼ਾਸਨ ਬਚਾ ਰਿਹਾ ਵਾ। ਤੇ ਇਹ ਕਰਕੇ ਇਹ ਗੁਰਿੰਦਰ ਸਿੰਘ ਜਿਹੜਾ ਵਾ ਬਾਪੂ ਸਾਡਾ, ਉਹਦੇ ਇੱਕ ਪੁੱਤ ਪਹਿਲੋਂ ਚਲ ਗਿਆ ਸੀ, ਇੱਕ ਪੁੱਤ ਇਹ ਵੀ ਚਲ ਗਿਆ। ਬੜਾ ਦੁੱਖ ਦਾ ਉੱਤੇ ਪਹਾੜ ਆ। ਸਾਰੇ ਪਿੰਡ ਵਾਲੇ, ਸਾਰੇ ਰਿਸ਼ਤੇਦਾਰ, ਇਲਾਕੇ ਦੇ ਲੋਕ, ਸਾਰੀਆਂ ਜਥੇਬੰਦੀਆਂ, ਯੂਨੀਅਨਾਂ ਸਾਰੀਆਂ ਅੱਜ ਧਰਨਾ ਘੁੰਮਣ ਕਲਾਂ ਥਾਣੇ ਦੇ ਬਾਹਰ ਧਰਨਾ ਲਾ ਕੇ ਬੈਠੀਆਂ ਨੇ। ਇਨਸਾਫ ਮੰਗ ਰਹੀਆਂ ਐਸਐਚਓ ਸਾਹਿਬ ਕੋਲ ਕਿ ਸੰਬੰਧਿਤ ਠੇਕੇਦਾਰ ਤੇ 302 ਦਾ ਪਰਚਾ ਹੋਵੇ ਤੇ ਜਿਹੜੇ ਕਰਿੰਦੇ ਉਹਨਾਂ ਦੇ ਪਰਚਾ ਹੋਵੇ। ਬਸ ਇਹੋ ਚਾਹੁੰਦੇ ਆ।
ਹੁਣ ਤੱਕ ਕੋਈ ਪ੍ਰਸ਼ਾਸਨ ਨਾਲ ਤੁਹਾਡੀ ਕੋਈ ਸਹਿਮਤੀ ਬਣੀ ਹੈ ਜੀ?
ਨਹੀਂ, ਕੋਈ ਸਹਿਮਤੀ ਨਹੀਂ ਬਣੀ ਅਜੇ ਤੱਕ। ਕਿਸੇ ਪ੍ਰਸ਼ਾਸਨ ਨੇ, ਕਿਸੇ ਨੇ ਸਾਡੀ ਸਹਿਮਤੀ ਕੋਈ ਨਹੀਂ ਕੀਤੀ। ਅਸੀਂ ਸਿਰਫ ਇਹੋ ਚਾਹੁੰਦੇ ਆ ਕਿ ਸੰਬੰਧਿਤ ਠੇਕੇਦਾਰ ਤੇ ਪਰਚਾ ਹੋਵੇ। ਜੇ ਇਹਨਾਂ ਨਾ ਇਹ ਕੁਝ ਕੀਤਾ ਤੇ ਨੈਸ਼ਨਲ ਹਾਈਵੇ ਜਿਹੜਾ ਵੱਡਾ ਵਾ, ਉਹਨੂੰ ਵੀ ਜਾਮ ਕਰਾਂਗੇ।
ਧਰਨਾ ਪ੍ਰਦਰਸ਼ਨ ਫਿਰ ਤਾਂ ਅੱਜ ਆਪਾਂ ਕਦੋਂ ਤੱਕ ਜਾਰੀ ਰਹੇਗਾ ਤੁਹਾਡਾ?
ਸਾਡਾ ਪ੍ਰਦਰਸ਼ਨ ਓਨਾ ਚਿਰ ਤੱਕ ਜਾਰੀ ਰਹੇਗਾ ਜਿੰਨਾ ਚਿਰ ਤੱਕ ਐਸਐਚਓ ਪਰਚਾ ਨਹੀਂ ਕਰਦਾ ਸੰਬੰਧਿਤ ਠੇਕੇਦਾਰ ਤੇ।